AAPKI AWAJ, समाचार आप तक।
ਇੱਕ ਪਿੰਡ ਆਹ ਕੰਮ ਵੀ ਹੋਇਆ। ਪਹਿਲਾਂ ਕੀ ਹੁੰਦਾ ਸੀ, ਲੋਕ ਸਵਾਲ ਕਰਦੇ ਸੀ ਵੀ ਤੁਸੀਂ ਵਾਅਦੇ ਕਰਕੇ ਗਏ ਸੀ ਵੀ ਤੁਸੀਂ ਪੂਰੇ ਨਹੀਂ ਕੀਤੇ। ਹੁਣ ਲੋਕ ਖੜੇ ਹੋ ਕੇ ਜੀ ਇੱਕ ਮਿੰਟ ਮੈਂ ਬੋਲਣਾ, ਮਾਈਕ ਤੇ ਆ ਕੇ ਕਹਿੰਦੇ ਆ, ਤੁਸੀਂ ਘੱਟ ਤੋਂ ਘੱਟ ਹਰੇਕ ਪਿੰਡ 'ਚ ਦਸ ਦਸ ਕੰਮ, ਗਿਆਰਾਂ ਗਿਆਰਾਂ ਕੰਮ ਕਰਵਾਏ ਹੋਏ, ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਆਈਆਂ ਹੋਈਆਂ। ਸਰਦਾਰ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰਦੇ ਹੋ, ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰਦੇ ਹੋ, ਤਾਂ ਸੰਸਦ ਦੇ ਵਿੱਚ ਇੱਕ ਨਹੀਂ ਤੇਰਾਂ ਤੇਰਾਂ ਭਗਵੰਤ ਮਾਨ ਗੂੰਜਣਗੇ, ਤੇਰਾਂ ਤੇਰਾਂ। ਸੋ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤੇ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ, ਤਾਂ ਕਿ ਆਪਾਂ ਕੇਂਦਰ ਦੇ ਵਿੱਚ ਜਾ ਕੇ ਉੱਥੋਂ ਆਪਣੇ ਹੱਕ ਪੰਜਾਬ ਦੇ ਲਈ ਲੈ ਕੇ ਆ ਸਕੀਏ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਮਸਤੇ, ਰਾਮ ਰਾਮ। ਸੋ ਪਹਿਲੀ ਗੱਲ ਤਾਂ ਇੰਨੀ ਖੁਸ਼ੀ ਹੋ ਰਹੀ ਹੈ ਕਿ ਇੰਨੇ ਲੋਕ ਸੈਰ ਕਰਨ ਆਉਂਦੇ ਆ, ਨਹੀਂ ਤਾਂ ਜ਼ਿਆਦਾਤਰ ਅਜੇ ਤੱਕ ਕੰਬਲਾਂ 'ਚ ਹੀ ਪਏ ਐ ਏਸੀ ਲਾ ਕੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੱਥੇ ਬੁਲਾਇਆ। ਮਾਨਯੋਗ ਸਾਡੇ ਭੈਣ ਜੀ ਅਮਨਦੀਪ ਕੌਰ ਅਰੋੜਾ ਜੀ, ਬਾਕੀ ਕਈ ਬਾਂਸਲ ਮਿਲੇ ਇੱਥੇ ਮੈਨੂੰ, ਕਈ ਬਰਾੜ ਮਿਲੇ, ਕਈ ਗਰਗ ਮਿਲੇ ਤੇ ਕਈ ਦਾਨੀ ਸੱਜਣ ਵੀ ਮਿਲੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਦੀ ਦੋ ਸਾਲਾਂ ਦੀ ਪਰਫਾਰਮੈਂਸ ਬਾਕੀ ਸਰਕਾਰਾਂ ਦੇ ਮੁਕਾਬਲੇ, ਮੈਂ ਇਹ ਨਹੀਂ ਕਹਿੰਦਾ ਕਿ ਇਹਨਾਂ ਨੇ ਵਧੀਆ ਕੀਤਾ, ਤੁਸੀਂ ਆਪ ਮੁਲਾਂਕਣ ਕਰਨਾ ਉਹਨਾਂ ਦਾ, ਆਪ ਕੰਪੈਰੀਜ਼ਨ ਕਰਨਾ ਕਿ ਅਬ ਚੁੱਪ ਕਰਕੇ ਰੌਲਾ ਪਾਓ ਜੀ ਸਾਰੇ ਪਲੀਜ਼। ਅੱਜ ਸਾਈਡ ਤੇ ਹੋ ਜਾਓ ਭਾਜੀ, ਮੈਨੂੰ ਅੱਖ ਚੱਕ ਪਾ ਕੇ ਗੱਲ ਕਰਨ ਦੀ ਆਦਤ ਹੈ ਥੋੜੀ ਜੀ ਸਾਰਿਆਂ ਦੇ। ਇਧਰਲੇ ਪਾਸੇ ਆ ਜਾਓ, ਸਾਈਡ ਤੇ ਹੋ ਜਾਓ ਪਲੀਜ਼, ਸਾਈਡ ਤੇ। ਖਾਲਸਾ ਜੀ ਤੁਸੀਂ ਵੀ ਇੱਧਰ ਹੋ ਜਾਓ। ਸੋ ਤੁਹਾਨੂੰ ਪਤਾ ਹੀ ਹੈ ਕਿ ਦੋ ਸਾਲਾਂ ਦੇ ਵਿੱਚ ਜਿੰਨੇ ਕੰਮ ਮਾਨ ਸਰਕਾਰ ਨੇ ਕੀਤੇ ਹੈ, ਸ਼ਾਇਦ ਹੀ ਕਿਸੇ ਹੋਰ ਸਰਕਾਰ ਨੇ ਕੀਤੇ ਹੋਣ। ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ, ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਆਮ ਲੋਕਾਂ ਤੱਕ ਪਹੁੰਚ ਹੀ ਨਹੀਂ ਪਾਉਂਦੇ ਸੀ ਇਹ ਚੀਜ਼ਾਂ ਵੀ ਨੌਕਰੀਆਂ ਖੋਲੀਆਂ ਨੇ, ਕੋਈ ਨੌਕਰੀਆਂ ਦੇਣੀਆਂ ਨੇ। ਪਹਿਲਾਂ ਆਪਣੇ ਬੰਦੇ ਸੈੱਟ ਕਰਦੇ ਸੀ ਉਹ, ਵੀ ਚਾਰ ਪੰਜ ਚੇਅਰਮੈਨ ਦੇ ਕਰ ਲਏ, ਚਾਰ ਪੰਜ ਐਮਐਲਏ ਦੇ ਕਰ ਲਏ, ਕਿਸੇ ਮੰਤਰੀਆਂ ਦੇ ਕਰ ਲਏ, ਆਪਦੇ ਸਕੇ ਸੰਬੰਧੀਆਂ ਦੇ ਕਰ ਲਏ। ਪਹਿਲੀ ਵਾਰ ਹੋਇਆ ਕਿ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਉਹ ਸਰਪ੍ਰਾਈਜ਼ ਸੀਗੇ ਵੀ ਐ ਵੀ ਹੋ ਸਕਦਾ ਹੈ। ਨਾ ਕੋਈ ਇਹ ਦੇਖਿਆ ਵੀ ਕਿਸੇ ਦਾ ਰਿਸ਼ਤੇਦਾਰ ਦੇਖਿਆ, ਤਾਂ ਸਿਰਫ ਉਹਨਾਂ ਦਾ ਸਰਟੀਫਿਕੇਟ, ਉਹਨਾਂ ਦੀ ਯੋਗਤਾ, ਉਹਨਾਂ ਦੀ ਕਾਬਲੀਅਤ, ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲੀਆਂ। ਨਾ ਇਹ ਦੇਖਿਆ ਕਿ ਇਹ ਬੱਚਾ ਕਿਸ ਪਾਰਟੀ ਦਾ ਬੱਚਾ ਹੈ। ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਅਹ, ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਹੈ। ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ।
ਚਰਨਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ, ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ।
ਹਾਂਜੀ ਹਾਂਜੀ। ਜੀ ਜੀ ਜੀ, ਉਹ ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭ- ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਹਾਂ, ਨਹੀਂ, ਉਹ ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ।